ਉੱਥੇ ਗਿਆ ਸੀ ਜੀ ਅੰਦੋਲਨ ਦੇ ਵਿੱਚ। 2-2.5 ਕਿੱਲੇ ਹੈ ਜੀ ਵਾਹਣ ਦੇ। ਅਸਲ ਤਾਂ ਜੀ ਜਿਹਨੇ ਉਹਦੇ ਕੁਛ ਮਾਰਿਆ, ਉਹ 'ਤੇ ਕੋਈ ਕਾਰਵਾਈ ਹੋਵੇ ਨਾਲੇ। ਬਾਕੀ ਜਿਹੜਾ ਕਰਜ਼ਾ ਕੋਈ ਮਾਫ ਹੋਵੇ। ਮੈਨੂੰ ਤਾਂ ਹੋਰ ਕੁਛ ਨਹੀਂ ਔੜਦਾ ਜੀ। ਤਿੰਨ ਸੀਗੇ ਜੀ, ਤਿੰਨ ਸੀ। ਘਰ ਦਾ ਹੀ ਕੰਮ ਕਰਦਾ ਸੀ ਜੀ, ਖੇਤੀਬਾੜੀ। ਉਹੀ ਸਾਡੇ ਘਰ ਆ ਕੰਮ ਕਰਨ ਵਾਲਾ ਸੀ ਬਸ। ਹਾਂ, ਤਿੰਨ ਸੀ ਜੀ। ਇੱਕ ਹੀ ਵੀ ਇੱਕ ਵਿਆਹੁਣ ਵਾਲੀ ਹੈ ਜੀ। ਕੰਮ ਕਰਦਾ ਸੀ।
ਕਰਦੇ
ਮੰਗ ਕਰਜ਼ਾ ਮਾਫ ਕਰ ਦਿਓ ਜੀ, ਦਿੱਤਾ ਜਾਵੇ ਜੀ।
ਬਹੁਤ ਮਾੜੀ ਘਟਨਾ ਹੋਈ ਜੀ, ਜਿਹੜਾ ਇਹ ਬੱਚਾ ਸਾਡਾ ਸ਼ਹੀਦ ਹੋਇਆ ਹੈਗਾ ਜੀ। ਬੜਾ ਬੀਬਾ ਬੱਚਾ ਸੀਗਾ ਜੀ, ਨੌਜਵਾਨ ਮੁੰਡਾ ਸੀ, 20-21 ਸਾਲ ਦੀ ਸਾਰੀ ਇਹਦੀ ਉਮਰ ਸੀ, ਕਿੱਡੀ ਕੁ ਵੱਡੀ ਉਮਰ ਸੀਗੀ ਜੀ। ਕਿਸਾਨੀ ਸੰਘਰਸ਼ ਦੇ ਵਿੱਚ ਇਹ ਗਿਆ ਸੀਗਾ ਜੀ, 13 ਤਰੀਕ ਨੂੰ ਪਹੁੰਚਿਆ ਸੀਗਾ ਉੱਥੇ ਜੀ। ਜਾਣੀ ਕਿ ਸਾਰੇ ਜਥੇ ਤੋਂ ਇਹ ਮੂਹਰੇ ਸੀਗਾ ਜੀ। ਪਤਾ ਨਹੀਂ ਕਿਵੇਂ ਉੱਧਰੋਂ ਕੀ ਕੁਛ ਹੋਇਆ ਜੀ, ਇਹਦੇ ਬਾਰੇ ਆਪਾਂ ਨੂੰ ਇੰਨੀ ਜਾਣਕਾਰੀ ਨਹੀਂ ਹੈਗੀ ਵੀ ਉੱਧਰੋਂ ਕਿਵੇਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਛੱਡੇ ਜੀ, ਧੂੰਆਂ ਕਰਿਆ ਜੀ। ਫਿਰ ਸਿੱਧੀ ਗੋਲੀ ਕਿੱਧਰੋਂ ਆਈ, ਗੋਲੀ ਕਿਵੇਂ ਚੱਲੀ ਜੀ, ਜਾਣੀ ਕਿ ਪੱਕੀ ਗੋਲੀ ਸੀਗੀ ਜੇ ਆਪਾਂ ਕਹਿ ਦਈਏ, ਕੋਈ ਊਂ ਨਹੀਂ ਸੀ, ਕੋਈ ਰਬੜ ਦੀ ਨਹੀਂ ਸੀ, ਕੁਛ ਹੋਰ ਨਹੀਂ ਸੀਗਾ। 12 ਬੋਰ ਦਾ ਫਾਇਰ ਸੀਗਾ, ਜਾਣੀ ਕਿ ਸਿੱਧਾ ਉਹਦੇ ਆ ਕੇ ਮੱਥੇ ਦੇ ਵਿੱਚ ਵੱਜਿਆ ਜੀ। ਸਾਡਾ ਜਿਹੜਾ ਨੌਜਵਾਨ ਆ ਸ਼ੁਭਦੀਪ, ਉਹ ਸ਼ਹੀਦ ਹੋ ਗਿਆ ਜੀ। ਸਾਨੂੰ ਜਦੋਂ ਇਸ ਖਬਰ ਦਾ ਪਿੰਡ ਦੇ ਵਿੱਚ ਪਹੁੰਚੀ ਖਬਰ ਜੀ, ਸਾਨੂੰ ਖਬਰ ਸੁਣ ਕੇ ਬਹੁਤ ਦੁੱਖ ਹੋਇਆ ਜੀ। ਅਸੀਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਜੀ। ਹਾਂਜੀ। ਨਹੀਂ ਜੀ, ਪ੍ਰਸ਼ਾਸਨ ਅਧਿਕਾਰੀ ਤਾਂ ਵੈਸੇ ਤਾਂ ਆਈ ਵੀ ਜਾਂਦੇ ਨੇ ਜੀ, ਚੌਂਕੀ ਇੰਚਾਰਜ ਆਏ ਸੀਗੇ ਜੀ, ਗਿੱਲ ਕਲਾਂ ਤੋਂ SHO ਸਾਹਿਬ ਆਏ ਸੀਗੇ ਜੀ, DSP ਸਾਹਿਬ ਵੀ ਰਾਤ ਵੀ ਸੀਗੇ ਇੱਥੇ ਜੀ। ਯਾਨੀ ਕਿ ਕੋਈ ਹੱਲ ਨਹੀਂ ਨਿਕਲਿਆ ਜੀ। ਆਏ ਸੀ ਇੱਥੇ ਜੀ, ਗੇੜਾ ਦੇ ਕੇ ਵਾਪਸ ਹੋ ਗਏ ਜੀ।
ਪਹੁੰਚੇ ਤੇ ਨਾ?
ਨਹੀਂ, ਵੱਡਾ ਅਧਿਕਾਰੀ ਹਜੇ ਤੱਕ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ ਜੀ। ਹਾਂਜੀ।
ਠੀਕ ਆ।
ਕਰਜ਼ਾ ਪਰਿਵਾਰ ਦੇ ਸਿਰ ਹੈਗਾ ਜੀ 10-15 ਲੱਖ ਰੁਪਈਆ ਜੀ, ਆੜ੍ਹਤੀਏ ਦਾ ਕੁਛ, ਕੁਛ ਬੈਂਕਾਂ ਦਾ ਜੀ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਰਾ ਕਰਜ਼ਾ ਉਹਦਾ ਮਾਫ ਕੀਤਾ ਜਾਵੇ ਜੀ। ਇੱਕ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜੀ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ, ਸਾਰਾ ਕਰਜ਼ਾ ਟੋਟਲ ਇਹਨਾਂ ਦਾ ਮਾਫ ਕੀਤਾ ਜਾਵੇ ਜੀ। ਪਰਿਵਾਰ ਗਰੀਬ ਆ ਜੀ, 2-2.5 ਕਿੱਲੇ ਪੈਲੀ ਹੈ ਪਰਿਵਾਰ ਕੋਲ ਜੀ। ਕੁਛ ਠੇਕੇ ਤੇ ਵਾਹਣ ਲੈ ਕੇ ਆਪਦਾ ਟਾਈਮ ਪਾਸ, ਜਿਹਨੂੰ ਆਪਾਂ ਗੁਜ਼ਾਰਾ ਕਹਿੰਦੇ, ਉਹ ਕਰਦੇ ਆ ਜੀ। ਸਾਦਾ ਪਰਿਵਾਰ ਆ ਜੀ। ਪਿਓ ਆ ਜਿਹੜਾ ਜਮੀ ਉਹ ਅਣਭੋਲ ਆ ਜੀ, ਇੱਕ ਬੱਸ ਦੇ ਉੱਪਰ ਕੰਡਕਟਰ ਲੱਗਿਆ ਹੋਇਆ ਹੈਗਾ ਜੀ। ਗਰੀਬ ਪਰਿਵਾਰ ਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪਲਵਿੰਦਰ ਸਿੰਘ ਜੀ, ਅਕਾਲੀ ਆਗੂ ਵੱਲੋਂ ਜੀ।